ਪੂਰੀ ਦੁਨੀਆ ਵਿੱਚ ਅੰਮ੍ਰਿਤਸਰ ਨੂੰ ਸਿਫਤੀ ਦਾ ਘਰ ਆਖਿਆ ਜਾਂਦਾ ਹੈ, ਪਰ ਨਗਰ ਨਿਗਮ ਦੀ ਕਮਜ਼ੋਰੀ ਕਾਰਨ ਅੱਜਕੱਲ੍ਹ ਅੰਮ੍ਰਿਤਸਰ ਦੀਆਂ ਸੜਕਾਂ ਤੇ ਥਾਂ-ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ ਅਤੇ ਜਿਹੜੀ ਕੰਪਨੀ ਅੰਮ੍ਰਿਤਸਰ ਸ਼ਹਿਰ ਵਿੱਚੋਂ ਘਰਾਂ ਤੋਂ ਕੂੜਾ ਇਕੱਠਾ ਕਰਦੀ ਸੀ, ਉਹ ਵੀ ਬੰਦ ਹੋ ਗਈ ਹੈ, ਜਿਸ ਕਰਕੇ ਲੋਕ ਹੁਣ ਸੜਕਾਂ ਤੇ ਹੀ ਕੂੜੇ ਨੂੰ ਸੁੱਟਣ ਤੇ ਮਜਬੂਰ ਹਨ। ਸ਼ਹਿਰ ਵਾਸੀਆਂ ਨੇ ਨਗਰ ਨਿਗਮ ਨੂੰ ਅਪੀਲ ਕੀਤੀ ਹੈ ਕਿ ਸ਼ਹਿਰ ਦੇ ਵੱਖ-ਵੱਖ ਭਾਗਾਂ ਅਤੇ ਜਿੱਥੇ ਕੂੜੇ ਦੇ ਢੇਰ ਲੱਗੇ ਹੋਏ ਹਨ, ਇਹਨਾਂ ਦਾ ਹੱਲ ਕੀਤਾ ਜਾਵੇ।
ਦੇਖੋ ਜੀ, ਜੋ ਤੇ ਅੰਮ੍ਰਿਤਸਰ ਸਿਫਤੀ ਦਾ ਘਰ ਕਹਿੰਦੇ ਆ, ਲੇਕਿਨ ਇਹ ਸਿਫਤੀ ਦਾ ਘਰ ਤੇ ਜ਼ਿਆਦਾ ਤੇ ਸੁਸਤੀ ਦਾ ਘਰ ਜ਼ਿਆਦਾ ਲੱਗਣ ਡਿਆ। ਜਿਸ ਤਰ੍ਹਾਂ ਕਿ ਇੱਥੇ ਦੀ ਕਾਰਪੋਰੇਸ਼ਨ ਦੀ ਗੱਲ ਕਰੀਏ ਤੇ ਕਾਰਪੋਰੇਸ਼ਨ ਬਿਲਕੁਲ ਇੱਕ ਚਿੱਟੇ ਹਾਥੀ ਵਾਂਗੂ ਸੁੱਤੀ ਹੋਈ ਹੈ। ਅੰਮ੍ਰਿਤਸਰ ਦੇ ਵਿੱਚ ਬਾਰਿਸ਼ਾਂ ਦਾ ਮੌਸਮ ਜਿਹੜਾ ਤੁਹਾਨੂੰ ਦੇਖਣ ਨੂੰ ਮਿਲਦਾ ਕਿ ਸ਼ੁਰੂ ਹੋ ਗਿਆ ਹੈ ਬਾਰਿਸ਼ਾਂ ਦਾ ਮੌਸਮ, ਔਰ ਜੋ ਇੱਥੇ ਗੰਦਗੀ ਆ ਜਗ੍ਹਾ ਜਗ੍ਹਾ, ਪੂਰੇ ਅੰਮ੍ਰਿਤਸਰ ਦਾ ਕਿਤੇ ਵੀ ਇਲਾਕੇ ਦਾ ਨਾਂ ਲੈ ਲਓ, ਹਰ ਇਲਾਕੇ ਦੇ ਵਿੱਚ ਗੰਦਗੀ ਦੇ ਡੰਪ ਲੱਗੇ, ਜਿਹੜੇ ਕੂੜਾ ਸੜਕਾਂ ਤੇ ਲੱਗਾ ਹੋਇਆ। ਹੁਣ ਬਾਰਿਸ਼ ਦੀ ਵਜ੍ਹਾ ਨਾਲ ਜੋ ਕੂੜੇ ਦੇ ਵਿੱਚ ਜੋ ਗੰਦਗੀ ਦੇ ਸਮੈਲ ਆ ਰਹੀ ਆ, ਉਹਦੇ ਨਾਲ ਕਾਫੀ ਨੁਕਸਾਨ ਹੋ ਸਕਦਾ ਹੈ, ਸਿਹਤ ਦਾ ਨੁਕਸਾਨ ਹੁੰਦਾ। ਪਿੱਛੇ ਜਿਹੇ ਚਿਕਨਗੁਨੀਆ ਹੋਇਆ, ਡੇਂਗੂ ਸੀ, ਇਹੋ ਜਿਹੀਆਂ ਚੀਜ਼ਾਂ ਆਉਣ ਵਾਲੀ ਫੇਰ ਦੁਬਾਰਾ ਦੇਖਣ ਨੂੰ ਮਿਲਣ ਤੇ ਕਾਰਪੋਰੇਸ਼ਨ ਨੂੰ ਚਾਹੀਦਾ ਇਹਦੀ ਹੁਣੇ ਨੱਥ ਪਾਈ ਜਾਵੇ। ਮੈਂ ਕਹਿੰਦਾ ਕਿ ਦੇਖੋ ਗੰਦਗੀ, ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਗੰਦਗੀ ਦਿਨੋਂ ਦਿਨ ਵੱਧਦੀ ਜਾਂਦੀ ਹੈ। ਕੋਈ ਵੀ ਇਨਸਾਨ ਸਵੇਰੇ 4 ਵਜੇ ਨਿਕਲਦਾ ਸੈਰ ਕਰਨ ਵਾਸਤੇ, ਉਹ ਘਰੋਂ ਲਿਫਾਫਾ ਲੈ ਕੇ ਨਿਕਲਦਾ ਆ ਤੇ ਰਸਤੇ ਦੇ ਵਿੱਚ ਲਿਫਾਫਾ ਸੜਕ ਦੇ ਉੱਤੇ ਜਾ ਕੇ ਸੁੱਟ ਦਿੰਦਾ ਆ। ਉਹਦਾ ਕਾਰਨ ਇਹ ਆ ਕਿ ਕਾਰਪੋਰੇਸ਼ਨ ਦੀਆਂ ਜਿਹੜੀਆਂ ਗੱਡੀਆਂ ਉਹ ਗਲੀਆਂ ਦੇ ਵਿੱਚ ਨਹੀਂ ਜਾ ਰਹੀਆਂ ਔਰ ਘਰਾਂ ਦੇ ਵਿੱਚ ਨਹੀਂ ਜਾ ਰਹੀਆਂ। ਅਗਰ ਜਾਂਦੀਆਂ ਤੇ ਉਹ 30 ਤੋਂ 50 ਰੁਪਏ ਤੱਕ ਪਰਚੀਆਂ ਕੱਟਦੇ ਸੀ। ਘਰਾਂ ਵਾਲੇ ਤੇ ਦੇਣ ਨੂੰ ਤਿਆਰ ਸੀ, ਲੇਕਿਨ ਇਹਨਾਂ ਕੋਲ ਨਵੀਆਂ ਗੱਡੀਆਂ ਹੀ ਨਹੀਂ ਹੈਗੀਆਂ। ਇਹ ਬਹਾਨਾ ਮਾਰ ਦਿੰਦੇ, ਸਾਡੇ ਕੋਲ ਪੁਰਾਣੀਆਂ ਗੱਡੀਆਂ ਹੈਗੀਆਂ, ਸਾਡੀਆਂ ਨਵੀਆਂ ਗੱਡੀਆਂ ਆਉਣ ਵਾਲੀਆਂ, ਪਾਵਾਂਗੇ।
ਕਿ ਦੇਖੋ ਕਿ ਕੂੜੇ ਦੇ ਡੰਪ ਜਿਹੜੇ ਤੁਸੀਂ ਦੇਖੋ ਜਗ੍ਹਾ ਜਗ੍ਹਾ ਲੱਗ ਚੁੱਕੇ ਆ। ਅੱਗੇ ਗਲੀਆਂ 'ਚ ਗੱਡੀਆਂ ਆਉਂਦੀਆਂ ਸੀਗੀਆਂ, ਗੱਡੀਆਂ ਆਉਣੀਆਂ ਬੰਦ ਹੋ ਗਈਆਂ ਵਾ। ਹਰ ਗਲੀ ਪੂਰੇ ਸ਼ਹਿਰ 'ਚ ਦੇਖੋ ਕਿ ਕੂੜਿਆਂ ਦੇ ਢੇਰ ਕਰਕੇ ਕਿ ਸ਼ਹਿਰ ਦਾ ਹਾਲ ਕੀ ਆ। ਉੱਤੋਂ ਬਰਸਾਤ ਦੇ ਦਿਨ ਨੇੜੇ ਆ, ਮਤਲਬ ਕਿ ਬਰਸਾਤ ਚਾਲੂ ਹੋ ਗਈ ਆ। ਆਉਣ ਵਾਲੇ ਜਿਹੜੇ ਦਿਨ ਆ, ਬਰਸਾਤਾਂ ਕਰਕੇ ਬਿਮਾਰੀਆਂ ਦੇ ਫੈਲਣ ਦੇ, ਜੇ ਬਿਮਾਰੀਆਂ ਫੈਲਦੀਆਂ ਵਾ, ਉਹਦੀ ਜਿਹੜੀ ਜ਼ਿੰਮੇਵਾਰੀ ਹੋਏਗੀ ਉਹ ਜਿਹੜੇ ਨਗਰ ਨਿਗਮ ਦੇ ਉੱਚ ਅਧਿਕਾਰੀਆਂ ਦੀ ਹੋਏਗੀ।
ਅੰਮ੍ਰਿਤਸਰ ਨੂੰ ਸਿਫਤੀ ਦਾ ਘਰ ਕਿਹਾ ਜਾਂਦਾ ਹੈ, ਪਰ ਅੱਜਕੱਲ੍ਹ ਦੇਖਣ ਨੂੰ ਆ ਰਿਹਾ ਕਿ ਅੰਮ੍ਰਿਤਸਰ ਦੀਆਂ ਸੜਕਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ। ਅਸੀਂ ਜਦੋਂ ਸ਼ਹਿਰ ਦਾ ਦੌਰਾ ਕੀਤਾ ਤਾਂ ਵੱਖ-ਵੱਖ ਭਾਗਾਂ ਦੇ ਵਿੱਚ ਸ਼ਹਿਰ ਦੇ ਕੂੜੇ ਦੇ ਢੇਰ ਸਾਨੂੰ ਦੇਖਣ ਨੂੰ ਮਿਲੇ। ਗੱਲਬਾਤ ਕਰਦੇ ਹੋਏ ਸ਼ਹਿਰ ਵਾਸੀਆਂ ਨੇ ਆਖਿਆ ਕਿ ਅੰਮ੍ਰਿਤਸਰ ਸਿਫਤੀ ਦਾ ਘਰ ਨਹੀਂ, ਸਗੋਂ ਸੁਸਤੀ ਦਾ ਘਰ ਹੈ। ਉਹਨਾਂ ਨੇ ਆਖਿਆ ਕਿ ਜਿਹੜੇ ਦੇਸ਼ ਵਿਦੇਸ਼ ਤੋਂ ਸੈਲਾਨੀ ਆਉਂਦੇ ਹਨ, ਹੁਣ ਉਹ ਆਪਣੀ ਸੈਲਫੀਆਂ ਘੱਟ ਲੈਂਦੇ ਹਨ ਅਤੇ ਕੂੜੇ ਦੀਆਂ ਸੈਲਫੀਆਂ ਜ਼ਿਆਦਾ ਲੈ ਕੇ ਜਾ ਰਹੇ ਹਨ। ਉਹਨਾਂ ਨੇ ਨਗਰ ਨਿਗਮ ਨੂੰ ਅਪੀਲ ਕੀਤੀ ਕਿ ਜਿਹੜੇ ਕੂੜੇ ਦੇ ਢੇਰ ਹਨ, ਉਹ ਸੜਕਾਂ ਤੋਂ ਹਟਾਏ ਜਾਣ ਤਾਂ ਜੋ ਸ਼ਹਿਰ ਨੂੰ ਹੋਰ ਸੁੰਦਰ ਬਣਾਇਆ ਜਾ ਸਕੇ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।